ਤੁਸੀਂ ਦੇਖ ਰਹੇ ਹੋ ਚੜ੍ਹਦੀ ਕਲਾ ਟਾਈਮ ਟੀਵੀ ਚੈਨਲ ਮੈਂ ਤੁਹਾਡੇ ਨਾਲ ਹਰਦੀਪ ਔਰ ਦੋਸਤੋ ਪਿਛਲੇ ਕੱਲ ਦੀ ਗੱਲ ਕਰੀਏ ਤਾਂ ਇੱਕ ਜਿਹੜਾਗਾ ਮਾਮਲਾ ਜਿਸ ਨੇ ਬਹੁਤ ਜ਼ਿਆਦਾ ਜਿਹੜਾਗਾ ਤੂਲ ਫੜਿਆ ਹੋਇਆ ਹਾਲਾਂਕਿ ਜਦੋਂ ਵੀ ਅਸੀਂ ਗੱਲ ਕਰਦੇ ਹਾਂ ਕੰਗਨਾਰ 9 ਦੀ ਤਾਂ ਬਹੁਤ ਸਾਰੇ ਨੇ ਜਿਹੜੇ ਵਿਵਾਦ ਸਾਹਮਣੇ ਆ ਜਾਂਦੇ ਨੇ ਪਰ ਇਸੇ ਨਾਲ ਵਿਵਾਦਾਂ ਦੇ ਚੱਲਦੇ ਹੋਏ ਹੁਣ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਤਿੰਨ ਵਾਰ ਦੇ ਸੰਸਦ ਨੇ ਉਹਨਾਂ ਨੇ ਕਿਤੇ ਨਾ ਕਿਤੇ ਆਪਣੇ ਹੀ ਗੱਲ ਪਾ ਲਿਆ ਇਹ ਮਾਮਲਾ ਇੱਕ ਵਿਵਾਦਿਤ ਜਿਹੜੀ ਹੈਗੀ ਟਿੱਪਣੀ ਕਰ ਦਿੱਤੀ ਕੰਗਨਾਰ 9 ਦੇ ਬਾਰੇ ਕਿ ਉਸ ਨੂੰ ਰੇਪ ਦਾ ਤਜਰਬਾ ਹੈ ਕੇਸੀਵੇ ਔਰਤ ਦੇ ਲਈ ਇਹ ਹੀ ਇਹੋ ਜਿਹੀ ਜਿਹੜੀ ਹੈਗੀ ਭਤੀ ਸ਼ਬਦਾਵਲੀ ਜਦੋਂ ਬੋਲੀ ਜਾਂਦੀ ਹੈ ਤੇ ਉਹਦੇ ਮਨ ਨੂੰ ਕਿੰਨੀ ਠੇਸ ਪਹੁੰਚਦੀ ਹੈ ਪੰਜਾਬ ਰਾਜ ਮਨਲਾ ਕਮਿਸ਼ਨ ਦੇ ਚੇਅਰਪਰਸਨ ਮੈਡਮ ਰਾਜ ਲਾਲੀ ਗਿੱਲੇ ਸਵੇ ਮੇਰੇ ਨਾਲ ਹਾਜ਼ਰ ਨੇ ਉਹਨਾਂ ਦਾ ਇਸ ਮੁੱਦੇ ਦੇ ਉੱਤੇ ਕੀ ਕਹਿਣਾ ਹੈ ਕੀ ਗੱਲਬਾਤ ਕਰਦੇ ਨੇ ਜਾਣਨੇ ਮੈਮ ਸੁਵਕਤਾ ਜੀ ਚੰਡੀਕਲਾ ਕੈਂਪਿੰਗ ਕੀ ਕਹੋਗੇ ਮੈਮ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਸਿਮਰਨਜੀਤ ਸਿੰਘ ਮਾਨਪੁਰਾ ਦੇ ਇਸ ਬਿਆਨ ਨੂੰ ਦੇਖੋ ਸਭ ਤੋਂ ਪਹਿਲਾਂ ਸ਼ੁਰੂਆਤ ਇਸ ਗੱਲ ਦੀ ਹੈ ਕਿ ਕੱਲ ਦੀ ਸ਼ੁਰੂਆਤ ਕਿਨੇ ਕੀਤੀ ਸੀ ਓ ਕੰਜ਼ਰਨ ਨਾਟ ਨੇ ਜਿਵੇਂ ਕਿ ਸਾਡੇ ਫਾਰਮਰਜ਼ ਦੇ ਬਾਰੇ ਪੈਨਾ ਦੇ ਬਾਰੇ ਮਾਤਾਵਾਂ ਦੇ ਬਾਰੇ ਐਨਾ ਸ਼ਬਦ ਜਿਹੜੇ ਸੀ ਗਲਤ ਇਸਤੇਮਾਲ ਕੀਤੇ ਨੇ ਕਿ 100-100 ਰੁਪਏ ਲੈ ਕੇ ਦਿਹਾੜੀ ਤੇ ਆਈ ਹੋਈਆਂ ਨੇ ਜਿਹੜੇ ਫਾਰਮਰਜ਼ ਜੋ ਰੇਪਿਸ ਨਹੀਂ ਜਾਂ ਖਾਲਸਤਾਨੀ ਨਹੀਂ ਹਰ ਇੱਕ ਪੰਜਾਬੀ ਦੇ ਦਿਲ ਦੇ ਅੰਦਰ ਰੋਸ ਤੇ ਪ੍ਰਗਟ ਹੋਏਗਾ ਜੇ ਉਹ ਜੀ ਕੋਈ ਗੱਲ ਕਰਦਾ ਹੈ ਜੀ ਤੇ ਇਹ ਜਿਹੜਾ ਰਿਐਕਸ਼ਨ ਹੈਗਾ ਮਗਰ ਮਾਨ ਸਾਹਿਬ ਨੇ ਰਿਐਕਸ਼ਨ ਜਿਹੜਾ ਉਹ ਬੜੇ ਗਲਤ ਤਰੀਕੇ ਨਾਲ ਦਿੱਤਾ ਉਹ ਉਸ ਤੋਂ ਜ਼ਿਆਦਾ ਗਲਤੀ ਕਰ ਗਏ ਨੇ ਇਸ ਚੀਜ਼ ਦੇ ਉੱਤੇ ਜਿਹੜੀ ਕਿ ਨਹੀਂ ਕਰਨੀ ਚਾਹੀਦੀ ਇੱਕ ਚਾਹੇ ਇਹ ਗੱਲ ਕੰਗਰਸ ਰਨੋਰ ਦੀ ਹੋਵੇ ਇੱਕ ਕੋਈ ਵੀ ਔਰਤ ਹੋਵੇ ਉਸ ਲਈ ਇਹੋ ਜਿਹਾ ਇਸਤੇਮਾਲ ਕਰਨੇ ਬੋਲ ਰੇਪ ਦੇ ਸੋ ਥਿਸ ਇਜ਼ ਵੈਰੀ ਰੌਗ ਐਜ਼ ਐ ਮਾਨ ਸਾਹਿਬ ਨੂੰ ਤਾਂ ਮਾਫੀ ਮੰਗਣੀ ਚਾਹੀਦੀ ਹੈ ਇਸ ਉੱਤੇ ਜੀ ਤੁਹਾਡੇ ਵੱਲੋਂ ਮੈਮ ਕੋਈ ਐਕਸ਼ਨ ਜਿਹੜਾ ਲਿਆ ਜਾਏਗਾ ਕਿਉਂਕਿ ਜੇਕਰ ਅਸੀਂ ਗੱਲ ਕਰੀਏ ਹਰਿਆਣਾ ਮੈਲਾ ਕਮਿਸ਼ਨ ਦੀ ਤਾਂ ਉਧਰੋਂ ਜਿਹੜੇ ਚੇਅਰਪਰਸਨ ਨੇ ਉਹਨਾਂ ਨੇ ਜਿਹੜਾਗਾ ਨੋਟਿਸ ਭੇਜ ਦਿੱਤਾ ਹੈਗਾ ਕਿ ਪੰਜਾਬ ਰਾਜ ਮੈਲਾ ਕਮਿਸ਼ਨ ਵੀ ਇਸ ਪਾਸੇ ਵੱਲ ਨੂੰ ਵਧ ਰਹੀ ਹੈ ਕਿ ਨਹੀਂ ਵਾਕਈ ਜੇ ਠੀਕ ਹੈ ਇੱਕ ਬੰਦੇ ਨੇ ਗਲਤ ਕੀਤਾ ਹੈ ਲੇਕਿਨ ਉਸੇ ਹੀ ਗਲਤ ਸ਼ਬਦਾਵਲੀ ਦੇ ਵਿੱਚ ਆਨਸਰ ਦੇਣਾ ਕਿੰਨਾ ਕੁ ਜਾਇਜ਼ ਆ ਕੀ ਭਾਸ਼ਾ ਜਿਹੜੀ ਹੈ ਕਿ ਸਭੇਕ ਨਹੀਂ ਸੀ ਹੋ ਸਕਦੀ ਕਿ ਕੁਝ ਤਹਿਜ਼ੀਬ ਦੇ ਵਿੱਚ ਰਹਿ ਕੇ ਕੁਝ ਦਾਇਰੇ ਦੇ ਵਿੱਚ ਰਹਿ ਕੇ ਆਪਣਾ ਵਿਰੋਧ ਜਿਹੜਾਗਾ ਸਿਮਨਜੀਤ ਸਿੰਘ ਮਾਨਹੂਰੀ ਜਿਹੜਾ ਪ੍ਰਗਤਨੀ ਸੀ ਕਰ ਸਕਦੇ ਬਿਲਕੁਲ ਕਰ ਸਕਦੇ ਸੀਗੇ ਮੈਂ ਉਹੀ ਕਹਿੰਦੀ ਹਾਂ ਕਿ ਦੇਖੋ ਉਹਨਾਂ ਨੂੰ ਤਜਰਬਾ ਕਿੰਨਾ ਆ ਸਿਆਸੀ ਤਜਰਬਾ ਆ ਉਮਰ ਦਾ ਤਜਰਬਾ ਆ ਠੀਕ ਹੈ ਉਹ ਬੜੇ ਅੱਛੇ ਅੱਛੇ ਅਹੁਦਿਆਂ ਤੇ ਰਹਿ ਚੁੱਕੇ ਨੇ ਲੇਕਿਨ ਫੇਰ ਵੀ ਅਗਰ ਇਹੋ ਜੀ ਜਿਹੜੇ ਵਰਡਸ ਯੂਜ਼ ਕਰਨ ਕਿਸੇ ਦੇ ਖਿਲਾਫ ਉਹ ਚਾਹੇ ਕੰਗਰੇ ਹੈ ਚਾਹੇ ਕੋਈ ਵੀ ਔਰਤ ਹੈ ਗਈ ਆ ਬਹੁਤ ਹੀ ਸ਼ਰਮਨਾਕ ਹੈ ਹੁਣ ਇਹ ਉਹ ਕਿ ਸਿਆਸੀ ਇਹਦਾ ਕੋਈ ਫਾਇਦਾ ਚੱਕਣਾ ਚਾਹੁੰਦੇ ਸੀਗੇ ਨਿਊਜ਼ ਚ ਰਹਿਣ ਦੇ ਲਈ ਇਹ ਕੀ ਕਰਨਾ ਚਾਹੁੰਦੇ ਸੀ ਉਹਨਾਂ ਨੂੰ ਹੀ ਪਤਾ ਹੈ ਲੇਕਿਨ ਉਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ ਹੈ ਇੱਕ ਲੇਡੀ ਦੇ ਬਾਰੇ ਇਸ ਤਰੀਕੇ ਨਾਲ ਕੈਂਡਲਿ ਸ਼ਬਦ ਕਰ ਲਈ ਜਿਤਨਾ ਕਿ ਐਕਸ਼ਨ ਦਾ ਸਵਾਲ ਹੈਗਾ ਡੈਫੀਨਿਟਲੀ ਮੈਂ ਪਲਾਨ ਕਰ ਰਹੀ ਹਾਂ ਸੋ ਲੈਟ ਮੀ ਪਲਾਨ ਅਵੇਲੇਟ ਯੂ نو ਜੀ ਮੈਮ ਜਸਤਰੀ ਕੇ ਨਾਲ ਕਿਸੇ ਵੀ ਔਰਤ ਨਾਲ ਜਿਹੜੀ ਕੋਈ ਘਟਨਾ ਵਾਪਰਦੀ ਹੈ ਤਾਂ ਬਹੁਤ ਸਾਰੀਆਂ ਜਿੰਨੀਆਂ ਸੰਸਥਾਵਾਂ ਸਮੇਂ ਸਮੇਂ ਸਿਰ ਤੁਹਾਡੇ ਕੋਲ ਪਹੁੰਚ ਕਰਦੀਆਂ ਨਹੀਂ ਕਿ ਸੀਮਨਜੀਤ ਸਿੰਘ ਮਾਨ ਦੇ ਸਬੰਧ ਦੇ ਵਿੱਚ ਵੀ ਕਿਸੇ ਸੰਸਥਾ ਦੇ ਵੱਲੋਂ ਤੁਹਾਡੇ ਤੱਕ ਅਪਰੋਚ ਕੀਤੀ ਗਈ ਹੈ ਕੰਪਲੇਂਟ ਕੀਤੀ ਗਈ ਹੈ ਕਿ ਨਹੀਂ ਇਹ ਜਿਹੜੀ ਸ਼ਬਦਾਵਲੀ ਹੈ ਬੁਰੀ ਆ बड़े लोग ने जो टेलीफोन किया इंडिविजुअल एक्शन लेना चाहिए थे कि मान साहब ने इस तरीके का एक गलत इस्तेमाल किया है भाषा का और कुछ एन जीओ भी ने अप्रोच कर रहे हैं जो पल्ब किया जाएगा, जाएगा देख जी देखते हैं जी आई विट ਜੀ ਸੋ ਮੈਡਮ ਰਾਜ ਲਾਲੀ ਗਿਲਜੀ ਜਿਨ੍ਹਾਂ ਦਾ ਸਖਤ ਤੌਰ ਤੇ ਕਹਿਣਾ ਹੈ ਕਿ ਜੇਕਰ ਕਿਸੇ ਵੀ ਔਰਤ ਦੇ ਲਈ ਅਜੇ ਹੀ ਜਿਹੜੀ ਅਸੱਭਿਅਕ ਭਾਸ਼ਾ ਬੋਲੀ ਜਾਂਦੀ ਹੈ ਤਾਂ ਉਹ ਬਰਦਾਸ਼ਤਯੋਗ ਨਹੀਂ ਹੈ ਖਾਸ ਤੌਰ ਤੇ ਜਦੋਂ ਤੁਸੀਂ ਇੱਕ ਵੱਡੇ ਅਹੁਦੇ ਦੇ ਉੱਤੇ ਹੋ ਜਿਹੜੀ ਸ਼ੋਭੀ ਤੁਹਾਡੀ ਹੈਗੀ ਇਸ ਤਰੀਕੇ ਦੀ ਹੈਗੀ ਹੈਗੀ ਬਜ਼ੁਰਗ ਸਿਆਸਤਦਾਨੋਂ ਤੋਂ ਅਜੇ ਜਿਹੜੇ ਬੋਲ ਸ਼ੋਭਾ ਨਹੀਂ ਦਿੰਦੇ ਪੰਜਾਬ ਰਾਸਮੈਲਾ ਕਮਿਸ਼ਨ ਵੀ ਇਸ ਤਿਆਰੀ ਦੇ ਵਿੱਚ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਮਾਮਲੇ ਨੂੰ ਜਿਹੜਾ ਟੈਕਲ ਕਰਨਾ ਹੈਗਾ ਕਾਨੂੰਨੀ ਸਲਾਹ ਲੈ ਕੇ ਜਿਹੜਾ ਇਸ ਪਾਸੇ ਵੱਲ ਨੂੰ ਪੰਜਾਬ ਰਾਜ ਮੈਨ ਅਕਮਿਸ਼ਨ ਵੱਲੋਂ ਅੱਗੇ ਵਧਿਆ ਜਾਵੇਗਾ ਕੈਮਰਾਮੈਨ ਰਿਸ਼ਵਿੰਦ ਬੱਦੀ ਨਾਲ ਮਹਿਦੀ ਘਰ ਚੜ੍ਹਦੀ ਕਲਰ ਟੈਪੀ ਦੇ ਲਈ ਚੱਲੀ ਗਏ ਧੰਨਵਾਦ ਮਰ ਗੁੱਡ ਹੁਣ ਇਹ ਤੁਸੀਂ ਉਧਰ ਦੂਰ